ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਦਿਖਾਉਣੇ ਆ ਆਪਾਂ ਗਾਂ, ਤੇ ਮਗਰ ਹੈਗੀ ਆ ਜੀ ਇਹਦੇ ਵੱਛੀ, ਤੇ ਬਾਕੀ ਆਪਾਂ ਕਰਦੇ ਆ ਬਾਈ ਜੀ ਨਾਲ ਗੱਲਬਾਤ ਤੇ ਲੈਂਦੇ ਆ ਇੰਟਰਵਿਊ, ਤੇ ਨਾਲੇ ਤੁਹਾਨੂੰ ਦਿਖਾਉਣੇ ਆ ਤੋਰ ਤੋਰ ਕੇ ਤੇ ਕੀ ਗੱਲਬਾਤ ਆ ਜੀ, ਕਰਦੇ ਆ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਭਰਾ ਆਪਣਾ?
ਮਨਪ੍ਰੀਤ ਸਿੰਘ ਹੈ ਜੀ।
ਨੰਬਰ ਜੀ?
ਨੰਬਰ ਇਕਾਨਵੇਂ ਇੱਕ ਪੰਜ ਜ਼ੀਰੋ ਦੋ ਚਾਰ ਇੱਕ ਇੱਕ ਜੀ।
ਪਿੰਡ ਜੀ?
ਪਿੰਡ ਆਪਣਾ ਸ਼ਹਿਣਾ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ। ਤੇ ਕੱਲੀ ਕੀ ਮੁੱਲ ਬੜੀ ਹੈ ਜੀ ਆਪਣੀ ਗਾਂ ਦੀ?
ਇਹਦਾ ਆਪਾਂ ਵੀਹ ਹਜ਼ਾਰ ਰੁਪਏ ਲੈਣ ਦੇਣ ਮੁੱਲ ਕਰਦੇ ਹਾਂ ਜੀ।
ਠੀਕ ਹੈ ਜੀ। ਤੇ ਆ ਮਗਰ ਵੱਛੀ ਹੈ ਜੀ?
ਹਾਂਜੀ, ਮਗਰ ਇਹਦੇ ਵੱਛੀ ਆ, ਤਿੰਨ ਮਹੀਨੇ ਹੋ ਗਏ ਸੂਈ ਨੂੰ ਜੀ।
ਠੀਕ ਹੈ।
ਆ ਉੱਨੀ ਤਰੀਕ ਉੱਨੀ ਤਰੀਕ ਦਾ ਇਹ ਟੀਕਾ ਭਰਾਇਆ ਹੋਇਆ ਜੀ, ਜਿਹੜੀ ਉੱਨੀ ਮਾਰਚ ਲੰਘ ਕੇ ਗਈ ਆ, ਇਹਦੇ ਦੇ ਦੁਬਾਰੇ ਟੀਕਾ ਭਰਾਇਆ ਜੀ ਇਹਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਤੇ ਕਿੰਨਾ ਦੁੱਧ ਦਿੰਦੀ ਵੀਰੇ?
ਹੁਣ ਇਸ ਇਸ ਸਮੇਂ ਦੇ ਨੌਂ ਲੀਟਰ ਮੰਨ ਕੇ ਚੱਲੋ ਜੀ, ਅੱਠ ਲੀਟਰ ਖੁੱਲਾ ਦੁੱਧ ਹੈਗਾ, ਹੁਣ ਹੈ ਨੌਂ ਵੀ ਹੈ ਜੀ, ਆਪਾਂ ਅੱਠ ਲੀਟਰ ਖੁੱਲਾ ਦੁੱਧ ਕਹਿੰਦੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਵੈਸੇ ਜੇ ਅਗਲੇ ਤਿੰਨ ਟਾਈਮ ਚੋਣੀ ਹੈ ਤਾਂ ਚੋ ਕੇ ਲਿਜਾ ਸਕਦੇ?
ਜਮਾ ਚੋ ਕੇ ਲਿਜਾ ਸਕਦਾ, ਇਹਦੇ ਇੱਕ ਥਣ ਚੋਂ ਦੁੱਧ ਨਹੀਂ ਆਉਂਦਾ ਜੀ, ਇੱਕ ਥਣ ਚੋਂ ਦੋ ਤਿੰਨ ਧਾਰਾਂ ਹੀ ਆਉਂਦੀਆਂ, ਤਿਲ ਆ ਜੀ ਇਹ।
ਠੀਕ ਹੈ ਜੀ। ਤਾਂ ਜੀ।
ਹਾਂਜੀ, ਉਹ ਵੀਡੀਓ 'ਚ ਪਹਿਲਾਂ ਦੱਸਿਆ ਜਾਵੇ, ਇੱਕ ਥਾਣਾ ਜਿਹੜਾ ਬਹਿਣੀ ਤੋਂ ਦੂਜੇ ਪਾਸੇ ਵਾਲਾ ਜਿਹੜਾ ਮੂਹਰਲਾ ਥਾਣਾ, ਉਹ ਥਣੋਂ ਇਹ ਤਿਲ ਆ ਜੀ, ਸੂਆ ਇਹਦਾ ਪਹਿਲਾ ਹੈਗਾ ਜੀ।
ਹਾਂਜੀ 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 ਠੀਕ ਹੈ ਜੀ।
ਹਾਂਜੀ, ਮਗਰ ਇਹਦੇ ਬੱਸੀ ਆ, ਇਹਨੂੰ ਤਿੰਨ ਮਹੀਨੇ ਸੂਈ ਨੂੰ ਹੋਇਆ ਜੀ।
ਬਾਈ ਦੇਖ ਸਕਦੇ ਹੋ। ਹਾਂਜੀ, ਠੀਕ ਹੈ ਜੀ। ਬਾਈ ਦੇਖ ਸਕਦੇ ਹੋ, ਬਾਈ ਜੀ ਕਹਿੰਦਾ ਤਿਲ ਆ ਜੀ, ਦੱਸਣਾ ਪਹਿਲਾਂ ਜ਼ਰੂਰੀ ਬਣਦਾ ਜੀ। ਊਂ ਤਾਂ ਹੈਗੀ ਪੰਜਾਹ ਸੱਠ ਹਜ਼ਾਰ ਦੀ ਗਾਂ ਇਹ ਕੱਦ ਕੁੱਦ ਦੇ ਹਿਸਾਬ ਨਾਲ, ਤੇ ਬਾਈ ਕਹਿੰਦਾ ਵੀ ਤਿਲ ਆ ਜੀ, ਦੇਖ ਸਕਦੇ ਹੋ। ਬੜਾ ਬਾਈ ਉੱਪਰ ਨੂੰ ਕਰੀ ਤੱਕ ਲਓ ਬਾਈ। ਮਗਰ ਬਾਈ ਵੱਛੀ ਆ ਜੀ। ਬਾਈ ਟੀਕਾ ਭਰਾਇਆ ਜੀ ਸਰ ਨੇ?
ਹਾਂਜੀ, ਟੀਕਾ ਭਰਾਇਆ ਹੋਇਆ ਜੀ, ਉਹ ਯਕੀਨ ਆ ਜੀ ਆਪਣਾ।
ਠੀਕ ਹੈ ਜੀ।
ਉੱਨੀ ਤਰੀਕ ਦਾ ਟੀਕਾ ਇਹਦੇ ਭਰਿਆ ਹੋਇਆ ਜੀ।
ਤੇ ਅੱਜ ਕਿੰਨੇ ਕੁ ਦਿਨ ਹੋਇਆ ਜੀ ਟੀਕਾ ਭਰੇ ਨੂੰ?
ਟੀਕਾ ਉੱਨੀ ਤੁਸੀਂ ਲਾ ਲਓ ਸਾਹਿਬ ਜੀ, ਅੱਜ ਇਹਨੂੰ ਹੋ ਗਏ ਸੋਲਾਂ ਸਤਾਰਾਂ ਦਿਨ ਹੋ ਗਏ ਟੀਕਾ ਭਰੇ ਨੂੰ।
ਠੀਕ ਹੈ, ਠੀਕ ਹੈ, ਠੀਕ।
ਹਾਂਜੀ,
ਦੇਖ ਸਕਦੇ ਬਾਈ ਜੀ, ਜੇ ਕਿਸੇ ਨੇ ਚਾਹੀਦੀ ਹੋਈ ਤਾਂ ਲੋੜਵੰਦ ਬਾਈ ਜੀ ਲਿਜਾ ਸਕਦਾ ਬਾਈ ਜੀ ਤੋਂ। ਬਾਈ ਦਾ ਨੰਬਰ ਤੁਹਾਨੂੰ ਦੱਸਤਾ ਜੀ, ਪਿੰਡ ਸ਼ਹਿਣਾ, ਜ਼ਿਲ੍ਹਾ ਬਰਨਾਲਾ, ਤੇ ਆਪਣਾ ਚੈਨਲ ਦਾ ਨਾਮ ਹੈਗਾ ਜੀਤਾ ਫਾਰਮ ਟੀਵੀ। ਇਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰੋ ਜੀ, ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਵੀਡੀਓ ਬਣਾਉਣ ਵਾਲਾ ਨੰਬਰ ਆਪਣਾ ਹੈਗਾ ਜੀ ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.